ਹੋ ਗਈ। ਮੈਂ ਰਜਿੰਦਰ ਸਿੰਘ ਸ਼ਕਰੀ, ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ। ਅੱਜ ਜਿਹੜਾ ਵਾ ਅਸੀਂ ਚੋਹਲਾ ਥਾਣੇ ਦੇ ਜਿਹੜਾ ਵਾ ਬਾਰ ਮੂਹਰੇ ਖੜੇ ਆ, ਜਿੱਥੇ ਕਿ ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜ਼ੋਨ ਭਾਈ ਅਦਲੀ ਵੱਲੋਂ ਪਿੰਡ ਰੂੜੀਵਾਲਾ ਦੇ ਮਸਲੇ ਦੇ ਉੱਤੇ ਜਿਹੜਾ ਵਾ ਧਰਨਾ ਚੱਲ ਰਿਹਾ। ਅੱਜ ਪੱਕਾ ਮੋਰਚਾ ਜਿਹੜਾ ਵਾ ਉਹ ਛੇਵੇਂ ਦਿਨ ਦੇ ਵਿੱਚ ਦਾਖਲ ਹੋ ਚੁੱਕਾ। ਅਸਲ 'ਚ ਕਿ ਦਰਦ ਕੀ ਆ, ਕਿ ਕਿਹੜੇ ਦਰਦ ਨੂੰ ਲੈ ਕੇ ਅਸੀਂ ਮੋਰਚਾ ਲਾ ਕੇ ਬੈਠੇ ਹੋਏ ਆ। ਮਾਤਾ ਬਲਵੀਰ ਕੌਰ ਪਿੰਡ ਰੂੜੀਵਾਲਾ ਤੋਂ, ਜਿਹਦੀ ਚਾਰ ਕਿੱਲੇ ਪੈਲੀ ਆ, ਜਿਹੜੀ ਕਿ ਰਜਿਸਟਰੀ ਇਹਦੇ ਨਾਂ, ਇੰਤਕਾਲ ਇਹਦੇ ਨਾਂ, ਗਰਦੌਰੀਆਂ ਇਹਦੇ ਨਾਂ, ਤੇ ਜਿਹੜੇ ਸਤਾਨ ਅਨਸਰ ਆ ਤੇ ਲਾਲਜੀਤ ਭੁੱਲਰ ਜਿਹੜਾ ਵਾ ਉਹਨਾਂ ਦੀ ਪਿੱਠ ਤੇ ਖੜਾ, ਲਾਲਜੀਤ ਭੁੱਲਰ ਜਿਹੜਾ ਵਾ ਉਹਨਾਂ ਦੀ ਪਿੱਠ ਦੇ ਉੱਤੇ ਖੜਾ ਵਾ ਤੇ ਜਿਹੜਾ ਵਾ ਧੱਕੇਸ਼ਾਹੀ ਕਰ ਰਿਹਾ। ਤੇ ਜੇ ਅਸੀਂ ਗੱਲ ਕਰ ਲਈਏ ਪੁਲਿਸ ਪ੍ਰਸ਼ਾਸਨ ਦੀ, ਤੇ ਪੂਰਾ ਜਿਹੜਾ ਵਾ ਜ਼ਿਲ੍ਹੇ ਦਾ ਪੁਲਿਸ ਪ੍ਰਸ਼ਾਸਨ, ਭਾਵੇਂ ਉਹ ਚੋਹਲੇ ਥਾਣੇ ਦਾ ਪੁਲਿਸ ਪ੍ਰਸ਼ਾਸਨ ਹੋਵੇ, ਭਾਵੇਂ ਉਹ ਡੀਐਸਪੀ ਗੋਇੰਦਵਾਲ ਹੋਵੇ ਤੇ ਭਾਵੇਂ ਐਸਐਸਪੀ ਸਾਹਿਬ ਤਰਨਤਾਰਨ ਹੋਵੇ, ਉਹ ਭੁੱਲਰ ਸਾਹਿਬ ਦੇ ਇਸ਼ਾਰੇ ਦੇ ਉੱਤੇ ਚੱਲ ਰਹੇ ਆ। ਤੇ ਜਿਹੜੀ ਬੁੱਢੜੀ ਮਾਈ ਆ, ਇਹ ਗਲੀ ਗਲੀ ਜਿਹੜਾ ਵਾ ਰੋਂਦੀ ਫਿਰਦੀ, ਕਿਉਂਕਿ ਚੌਂ ਕਿੱਲਿਆਂ ਦੀ ਮਾਲਕ ਬੀਬੀ ਹੋਵੇ ਤੇ ਜਿਹੜਾ ਵਾ ਗੁਰਦੁਆਰਾ ਸਾਹਿਬ ਦੇ ਵਿੱਚ ਸੌ ਰੁਪਏ ਦੀ ਦਿਹਾੜੀ ਕਰਕੇ ਤੇ ਜਿਹੜੇ ਆ ਪ੍ਰਸ਼ਾਦੇ ਲਾਹ ਕੇ ਆਪਣਾ ਗੁਜ਼ਾਰਾ ਕਰਦੀ ਹੋਵੇ, ਪਰ ਅੱਜ ਛੇ ਦਿਨ ਬੀਤਣ ਦੇ ਬਾਵਜੂਦ ਵੀ ਜਿਹੜਾ ਵਾ ਉਹ ਪ੍ਰਸ਼ਾਸਨ ਵੱਲੋਂ ਕੋਈ ਗੱਲਬਾਤ ਨਹੀਂ ਕੀਤੀ ਗਈ। ਬਾਰ-ਬਾਰ ਜਿਹੜਾ ਵਾ ਅਧਿਕਾਰੀਆਂ ਦੇ ਨਾਲ ਗੱਲ ਕੀਤੀ, ਪਰ ਕੋਈ ਵੀ ਉਹਦੇ ਉੱਤੇ ਗੱਲਬਾਤ ਕਰਨ ਨੂੰ ਤਿਆਰ ਨਹੀਂ ਹੈਗਾ। ਬਸ ਇੱਕ ਗੱਲ ਕਹਿ ਦਿੰਦੇ ਆ ਕਿ ਸਾਡੇ ਤੇ ਲਾਲਜੀਤ ਭੁੱਲਰ ਮੰਤਰੀ ਦਾ ਦਬਾਅ ਬਹੁਤ ਜ਼ਿਆਦਾ। ਤੇ ਦੱਸਣਾ ਚਾਹੁੰਦੇ ਭੁੱਲਰ ਸਾਹਿਬ ਕਿ ਜੇ ਲੋਕਾਂ ਦੀਆਂ ਵੋਟਾਂ ਨਾਲ ਤੁਸੀਂ ਬਣੇ ਜੇ, ਤੇ ਅੱਜ ਜਿਹੜਾ ਵਾ ਅੱਜ ਤੁਸੀਂ ਸਾਡੀਆਂ ਜਾਇਦਾਦਾਂ ਜਾਂ ਕੋਈ ਅੱਡਿਆਂ ਦੇ ਉੱਤੇ ਮਹਿੰਗੀਆਂ ਜਾਇਦਾਦਾਂ, ਉਹਨਾਂ ਦੇ ਉੱਤੇ ਤੁਸੀਂ ਕਬਜ਼ੇ ਕਰਾ ਦੇਣੇ ਲੋਕਾਂ ਦੇ, ਕਿ ਜਿਨ੍ਹਾਂ ਦੇ ਅਸੀਂ ਮਾਲਕ ਆ, ਰਜਿਸਟਰੀਆਂ ਸਾਡੇ ਕੋਲ ਹੋਣ, ਇੰਤਕਾਲ ਸਾਡੇ ਨਾਂ ਹੋਣ, ਗਰਦੌਰੀਆਂ ਸਾਡੇ ਨਾਂ ਹੋਣ, ਕਬਜ਼ੇ ਸਾਡੇ ਹੋਣ, ਤੇ ਤੁਸੀਂ ਉੱਥੇ ਸਤਾਨ ਅਨਸਰਾਂ ਦੇ ਕਬਜ਼ੇ ਕਰਾਓਗੇ। ਕਦੀ ਵੀ ਅਸੀਂ ਇਹ ਕਬਜ਼ੇ ਨਹੀਂ ਹੋਣ ਦੇਵਾਂਗੇ। ਤੇ ਦੱਸਣਾ ਚਾਹੁੰਦੇ ਆ ਕਿ ਬਾਈ ਤਰੀਕ ਨੂੰ ਜਿਹੜਾ ਵਾ ਪੂਰੇ ਜ਼ਿਲ੍ਹਾ ਤਰਨਤਾਰਨ ਦੀ ਅਸੀਂ ਜਿਹੜੀ ਆ ਮੀਟਿੰਗ ਬੁਲਾ ਲਈ ਆ, ਉਹਦੇ ਵਿੱਚ ਅਸੀਂ ਪਾਸ ਕਰਾਂਗੇ ਕਿ ਇਹ ਜਿਹੜਾ ਸੰਘਰਸ਼ ਵਾ ਉਹ ਕਿੰਨਾ ਤਿੱਖਾ ਕਰਨਾ, ਅਗਲੇ ਜਿਹੜੇ ਸੰਘਰਸ਼ ਦੀ ਉਹ ਰੂਪਰੇਖਾ ਕੀ ਹੋਊਗੀ। ਅੱਜ ਅਸੀਂ ਜਿਹੜਾ ਵਾ ਪੂਰੇ ਜ਼ਿਲ੍ਹੇ ਦਾ ਐਸਐਸਪੀ ਦਾ, ਡੀਐਸਪੀ ਅਤੇ ਜਿਹੜਾ ਚੋਹਲੇ ਦਾ ਪ੍ਰਸ਼ਾਸਨ ਆ, ਨਾਲ ਲਾਲਜੀਤ ਭੁੱਲਰ ਦਾ ਜਿਹੜਾ ਵਾ ਉਹ ਪੁਤਲਾ ਫੂਕ ਕੇ ਜਿਹੜੀ ਆ ਰੋਸ ਵਜੋਂ ਜਿਹੜੀ ਆ ਨਾਅਰੇਬਾਜ਼ੀ ਕੀਤੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਿੱਚ ਲੈ ਕਰ ਤੂੰ ਇਹ ਜਿਹੜੀ ਉਤਲੀ ਖਿੱਚ ਲੈ ਸਾਰੀ। ਲੰਘਣ ਦਿਓ, ਚਲੋ ਬਹੁਤ ਉੱਤੇ ਸਾਰੇ ਜਣੇ ਲੰਘੋ, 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 ਬਹੁਤ ਉੱਤੇ ਸਾਰੇ ਜਣੇ।